ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂਚ ਆਏ ਦਿਨ ਗੋਲੀਆਂ ਚਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਲਗਾਤਾਰ ਨੌਜਵਾਨ ਗੋਲੀਆਂ ਚਲਾਉਂਦਿਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਚਾਹੇ ਉਹ ਨਸ਼ੇ ਦੀਆਂ ਨੇ ਚਾਹੇ ਉਹ ਲੁੱਟਾਂ ਖੋਹਾਂ ਦੀਆਂ ਹੋਣ ਪਰ ਪੁਲਿਸ ਪ੍ਰਸ਼ਾਸਨ ਦਾ ਨੌਜਵਾਨਾਂ ਦੇ ਮਨਾਂ 'ਚ ਕੋਈ ਖੌਫ ਡਰ ਨਹੀਂ ਦਿਖਾਈ ਦੇ ਰਿਹਾ ਉਥੇ ਦੇਰ ਰਾਤ ਇੱਕ ਨੌਜਵਾਨ ਆਪਣੇ ਦੋ ਦੋਸਤਾਂ ਦੇ ਨਾਲ ਬਾਈਕ ਤੇ ਸਵਾਰ ਹੋ ਕੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਿਸੇ ਨੇ ਪਿੱਛੋਂ ਦੀ ਗੋਲੀ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਮ੍ਰਿਤਕ ਨੌਜਵਾਨ ਦਾ ਨਾਮ ਮਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਉਥੇ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦਾ ਲੜਕਾ ਆਪਣੇ ਦੋਸਤਾਂ ਦੇ ਨਾਲ ਕਿਸੇ ਕੰਮ ਦੇ ਲਈ ਗਿਆ ਸੀ ਤੇ ਸਾਨੂੰ ਪਤਾ ਲੱਗਾ ਕਿ ਉਸ ਨੂੰ ਪਿੱਛੋਂ ਦੀ ਕਿਸੇ ਨੇ ਗੋਲੀ ਮਾਰ ਕੇ ਮੌਤੇ ਘਾਟ ਉਤਾਰ ਦਿੱਤਾ ਉੱਥੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ ਇਸ ਮੌਕੇ थाना ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਮਨਪ੍ਰੀਤ ਨਾਮ ਦਾ ਨੌਜਵਾਨ ਆਪਣੇ ਦੋ ਸਾਥੀਆਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤੇ ਪਿੱਛੋਂ ਦੀ ਕਿਸੇ ਨੇ ਉਸ ਨੂੰ ਗੋਲੀ ਮਾਰ ਦਿੱਤੀ ਜਿਸ ਦੇ ਚਲਦਿਆਂ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਆਲੇ ਦੁਆਲੇ ਦੇ ਸਿਸਟਮ ਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਫਿਲਹਾਲ ਲਾਸ਼ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਕੀ ਨਾਮ ਸੀ ਅੰਮ੍ਰਿਤਜੀਤ ਗੋਲ ਕੀ ਗੱਲ ਹੋਈ ਕੋਈ ਗੱਲ ਨਹੀਂ ਇੱਥੇ ਦਸਰੇ ਘੇੜਦੇ ਗਏ ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ ਕੀ ਲੱਗਦਾ ਸੀ ਤੁਹਾਡਾ ਪੋਤਰਾ ਮੇਰਾ ਕੀ ਨਾਮ ਕੀ ਸੀ ਮਨਪ੍ਰੀਤ ਕੀ ਨਾਮ ਤਾਂ ਮਤੇ ਤੇ ਕਿੱਦਾਂ ਹੋਈ ਇਹ ਵਾਰਦਾਤ

ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਸੀ ਪੁਲਿਸ ਕੋਲ ਹੀ ਆ ਸਾਡੇ ਇਲਾਕੇ ਦੇ ਤੇ ਕੀ ਕਰਨੀ ਪੁਲਿਸ ਨੂੰ ਪੁਲਿਸ ਨੇ ਉੱਥੇ ਖੜੀ ਕੋਸਟਮਰ ਤੇ ਇਹਦੇ ਇਕੱਲੇ ਦੇ ਵੱਜੀਆਂਗੇ ਉਹ ਕਹਿੰਦੇ ਨਹੀਂ ਹੋਣੀ ਕੋਈ ਤੇਰੀ ਕੰਮ ਤਿੰਨ ਜਿਹੜੇ ਮੋਰਚਾਲ ਤੇ ਇਹ ਪਿੱਛੇ ਨੇ ਕਾਈ ਪਿੱਛੋਂ ਮਾਰੀ ਦੇ ਜੁਤ ਕਰੋ ਰਬਜੋ ਜੀ ਕੀ ਲੱਗਦੇ ਸੀ ਤੁਹਾਡੇ ਮਨਪ੍ਰੀਤ ਮੇਰੇ ਹਸਬੈਂਡ ਹੀ ਤੇ ਕਿਦਾਂ ਹੋਈ ਉਹਨਾਂ ਦੀ ਦਿੱਕਤ ਪਤਾ ਨਹੀਂ ਹਾਂ ਹੁਣ ਤਾਂ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ ਪਤਾ ਨਹੀਂ ਐਂ ਤਾਂ ਗਏ ਵੀ ਨਹੀਂ ਘਰੇ ਹੀ ਉਹ ਦੋ ਜਣਾਂ ਨੂੰ ਪਤਾ ਬਾਅਦ ਵਿੱਚ ਲੱਗਾ ਪੁਲਿਸ ਨੂੰ ਕੰਪਲੇਨਟ ਕੀਤੀ ਗਈ ਅੱਛਾ ਤੇ ਪੁਲਿਸ ਨੇ ਜਾਂਚ ਜਦੋਂ ਨਹੀਂ ਹੋ ਰਹਾ ਨਹੀਂ ਤੁਹਾਨੂੰ ਕਿਦੋਂ ਪਤਾ ਲੱਗਿਆ ਫਿਰ ਗਲੀ ਵਿੱਚ ਰੋਲ ਪੈ ਗਿਆ ਵਾ ਕਿਸੇ ਨੇ ਤਾਂ ਦੱਸ ਗਿਆ ਹੀ ਕਿੰਨੇ ਵਜੇ ਦੀ ਗੱਲ ਹੈ ਸਾਡੇ ਕ 10 ਵਜੇ ਦੀ ਗੱਲ ਵਾ ਤੇ ਹੁਣ ਕੀ ਮੰਗ ਕਰਦੇ ਜੀ ਕੁਝ ਨਹੀਂ ਕੋਈ ਨਹੀਂ ਪਤਾ ਕਾਰਵਾਈ ਨਹੀਂ ਕਰਾਉਣਾ ਚਾਹੁੰਦਾ ਹਾਂ ਕੋਈ ਲੜਾਈ ਝਗੜਾ ਨਹੀਂ ਕੋਈ ਪ੍ਰਾਣੀ ਰੰਜਿਸ਼ ਨਹੀਂ ਲੜਾਈ ਨਹੀਂ ਕੋਈ ਆਈਸਾ ਦੇ ਕੇ ਉਹਦੀ ਮੈਰਿਜ ਨੂੰ 6 ਮਹੀਨੇ ਹੋ ਗਏ ਉਹਨੂੰ ਚੜੀ ਨੂੰ ਵਿਆਹ ਨੂੰ ਕਿੰਨਾ ਕਰ ਹੋਇਆ ਤੁਹਾਡੇ ਨੂੰ 5 6 ਮਹੀਨੇ ਹੋਏ ਕੀ ਕੰਮ ਕਰਦਾ ਸੀ ਮਾਨਸ ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਹੁੰਦਾ ਸੀ ਹਿਦਾਰੀ ਈਨਾਂ ਨੂੰ ਬਾਰੇ ਪਤਾ ਲੱਗਿਆ ਸੀ ਰਾਤੀਏ ਤਿੰਨ ਲੜਕੇ ਘਰੋਂ ਗਏ ਆਪਣੇ ਮੋਟਰਸਾਈਕਲ ਤੇ ਤੇ ਉਹਨਾਂ ਦੇ ਦੱਸਣ ਮੁਤਾਬਕ ਕਰਦਿਆਂਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ ਕੋਈ ਪੁਰਾਣੀ ਰੰਜਿਸ਼ ਹੋਵੇਗਾ ਹਾਂਜੀ ਕੋਈ ਫਿਲਹਾਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ ਜੀ ਨਾਮ ਕੀ ਜੇ ਲੱਗਦਾ ਮਨਪ੍ਰੀਤ ਉਹ ਮੁੰਡੇ ਦਾ ਨਾਮ ਹੈ